ਜਲਾਲਾਬਾਦ ਵਿੱਚ ਸਰਕਾਰਾਂ ਸੱਚੀਆਂ ਵੈਲਫੇਅਰ ਟਰਸਟ ਬਾਬਾ ਮਿੱਠਾ ਸਿੰਘ ਜੀ ਵੱਲੋਂ ਅਮਰਨਾਥ ਜਾਣ ਵਾਲੇ ਯਾਤਰੀਆਂ ਲਈ ਖੁੱਲ੍ਹਾ ਭੰਡਾਰਾ ਚਲਾਇਆ ਜਾ ਰਿਹਾ ਹੈ। ਇਸ ਮੌਕੇ ਅੱਜ ਲੰਗਰ ਦੀ ਸ਼ੁਰੂਆਤ ਕਰਨ ਲਈ ਸਾਬਕਾ ਮੰਤਰੀ ਹੰਸਰਾਜ ਜੋਸਨ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ ਕਾਂਗਰਸੀ ਲੀਡਰ ਪ੍ਰਿਥਵੀ ਰਾਜ ਦੂਮੜਾ ਅਤੇ ਰਾਜ ਕੁਮਾਰ ਪੱਪੂ ਦੂਮੜਾ ਵੱਲੋਂ ਆਰਤੀ ਪੂਜਨ ਕਰਵਾ ਕੇ ਲੰਗਰ ਦੀ ਸ਼ੁਰੂਆਤ ਕੀਤੀ ਗਈ।
ਤੋ ਮੈਂ ਆਪਣੇ ਵੱਲੋਂ ਲੱਖ ਲੱਖ ਮੁਬਾਰਕਾਂ ਦਿੰਦਾ ਸਾਰੇ ਸ਼ਹਿਰ ਵਾਸੀਆਂ ਨੂੰ ਔਰ ਇਲਾਕੇ ਵਾਸੀਆਂ ਨੂੰ, ਕਿਉਂਕਿ ਜੋ ਸਾਡੀ ਪੁਰਾਣੀ ਸੰਸਕ੍ਰਿਤ ਹੈ ਔਰ ਉਹਦੇ ਸੰਸਕ੍ਰਿਤ ਦੇ ਤਹਿਤ ਹੀ ਜੋ ਸਾਡੇ ਜਿੰਨੇ ਦੇਵੀ ਦੇਵਤੇ ਨੇ ਔਰ ਜਿੰਨੇ ਸਾਡੇ ਭਗਵਾਨ ਨੇ, ਉਹਨਾਂ ਦੀ ਅਸੀਂ ਹਮੇਸ਼ਾ ਸ਼ਰਨ ਲੈ ਕੇ ਹਮੇਸ਼ਾ ਆਪਣੀ ਜੋ ਜ਼ਿੰਦਗੀ ਵੀ ਚਾਲੂ ਕਰਦੇ ਹਾਂ ਤੇ ਪਲ ਪਲ ਉਹਨਾਂ ਨੂੰ ਯਾਦ ਕਰਦੇ ਹਾਂ। ਇਸ ਤਰੀਕੇ ਦੇ ਨਾਲ ਜੋ ਅੱਜ ਤੋਂ ਤਿੰਨ ਦਿਨ ਪਹਿਲਾਂ ਅਮਰਨਾਥ ਯਾਤਰਾ ਜਿਹੜੀ ਸਾਡੀ ਚਾਲੂ ਹੋਈ, ਕਿਉਂਕਿ ਇਤਿਹਾਸ ਦੇ ਵਿੱਚ ਜਿਹੜੀ ਸਾਡੀ ਹਿੰਦੂ ਮੈਥੋਲੋਜੀ, ਉਹਦੇ 'ਚ ਇੱਕ ਬੜਾ ਵੱਡਾ ਉਹਨਾਂ ਦਾ ਸਥਾਨ ਹੈ ਭੋਲੇ ਸ਼ਿਵ ਸ਼ੰਕਰ ਦਾ। ਲੋਕ ਲੱਖਾਂ ਦੀ ਗਿਣਤੀ ਦੇ ਵਾਸਤੇ ਉਹਨਾਂ ਦੇ ਦਰਸ਼ਨ ਕਰਨ ਦੇ ਵਾਸਤੇ ਜਾਂਦੇ ਨੇ ਔਰ ਤਕਰੀਬਨ ਜਿਹੜੀ ਅਠੱਤੀ ਦਿਨ ਦੇ ਵਾਸਤੇ ਯਾਤਰਾ ਹੋਣੀ, ਹਿੰਦੁਸਤਾਨ ਦੀ ਗਵਰਨਮੈਂਟ ਔਰ ਜੰਮੂ ਕਸ਼ਮੀਰ ਦੀ ਗਵਰਨਮੈਂਟ ਨੇ ਉਹਦੇ ਵਾਸਤੇ ਵਿਸ਼ੇਸ਼ ਵਿਵਸਥਾ ਕੀਤੀ। ਔਰ ਮੈਂ ਜਿੰਨੇ ਸਾਡੇ ਇੱਥੇ ਬਾਬਾ ਜੀ ਖੜੇ ਨੇ ਔਰ ਜਿੰਨੀ ਇੱਥੋਂ ਦੀ ਸਾਧ ਸੰਗਤ, ਜਿੰਨੀ ਕਮੇਟੀ, ਪ੍ਰਧਾਨ ਜੀ ਔਰ ਸਾਰੇ ਮੈਂਬਰ ਸਾਹਿਬਾਨ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ, ਕਿਉਂਕਿ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਵੀ ਇਹ ਪ੍ਰੋਗਰਾਮ ਚੱਲਦਾ ਸੀ ਉਸ ਵੇਲੇ, ਪਰ ਕਿਸੇ ਕਾਰਨ ਕਰਕੇ ਉਹ ਚਾਰ ਪੰਜ ਸਾਲ ਬੰਦ ਹੋ ਗਿਆ ਤੇ ਬਾਬਾ ਜੀ ਹੋਰਾਂ ਦੀ ਰਹਿਨੁਮਾਈ ਦੇ ਥੱਲੇ ਜੋ ਫਿਰ ਚਾਲੂ ਹੋਇਆ। ਮੈਂ ਅ, ਬਾਬਾ ਜੀ ਨੂੰ ਔਰ ਸਾਰੀ ਜਿੰਨੀ ਸਾਧ ਸੰਗਤ ਜਿਹੜੀ ਸੇਵਾ ਕਰਦੀ, ਉਹਨਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਇਹੋ ਪ੍ਰਭੂ ਦੇ ਅੱਗੇ ਬੇਨਤੀ ਕਰਨਾ ਕਿ ਸਾਡੇ ਇਲਾਕੇ ਦੇ ਵਾਸਤੇ ਔਰ ਖਾਸ ਤੌਰ ਤੇ ਜਲਾਲਾਬਾਦ ਸ਼ਹਿਰ ਦੇ ਵਾਸਤੇ ਹਮੇਸ਼ਾ ਬਾਬਾ ਜੀ ਦਾ ਸਾਡੇ ਤੇ ਆਸ਼ੀਰਵਾਦ ਬਣਿਆ ਰਹੇ ਔਰ ਮਾਤਾ ਜੀ ਦਾ ਆਸ਼ੀਰਵਾਦ ਬਣਿਆ ਰਹੇ ਔਰ ਹਮੇਸ਼ਾ ਇਹ ਇਲਾਕਾ ਤਰੱਕੀ ਕਰੇ, ਹਮੇਸ਼ਾ ਬੁਲੰਦੀਆਂ ਦੇ ਵੱਲ ਰਹੇ। ਇੰਨੀ ਗੱਲ ਕਹਿ ਕੇ ਅੱਜ ਦੇ ਮੈਂ ਸ਼ੁਭ ਮੌ- ਮੌਕੇ ਤੇ ਲੱਖ ਲੱਖ ਮੁਬਾਰਕਾਂ ਦਿੰਦਾ।
ਜੀ, ਜੋ ਇਹ ਲੰਗਰ ਸ਼ੁਰੂ ਕੀਤਾ ਬਾਬਾ ਮਿੱਠਾ ਸਿੰਘ ਜੀ ਨੇ ਜਾਂ ਇਸ ਦੀ ਸੁਸਾਇਟੀ ਨੇ, ਇਹ ਬਹੁਤ ਵਧੀਆ ਕੰਮ ਕੀਤਾ ਹੈ, ਕਿਉਂਕਿ ਵਿੱਚੋਂ ਕੋਈ ਚਿਰ ਉਧਰ ਜੋਸਨ ਸਾਹਿਬ ਦੇ ਸ਼ੈਲਰ ਦੇ ਨੇੜੇ ਲੱਗਦਾ ਰਿਹਾ ਹੈ। ਸ਼ਾਇਦ ਕ- ਇਸ ਵਾਰੀ ਵੀ ਲਾਣਗੇ ਕਿ ਨਹੀਂ ਲਾਣਗੇ। ਹਾਂਜੀ, ਤੋ ਬਾਬਾ ਮਿੱਠਾ ਸਿੰਘ ਜੀ ਨੇ ਬਹੁਤ ਵਧੀਆ ਪ੍ਰੋਗਰਾਮ ਰੱਖਿਆ ਹੈ, ਕਿਉਂਕਿ ਸੰਗਤ ਜਿਹੜੀ ਬਾਹਰੋਂ ਆਉਂਦੀ ਹੈ, ਦੂਰ ਦੂਰ ਤੋਂ ਸੰਗਤ ਆਉਂਦੀ ਹੈ, ਉਹਨਾਂ ਇਸ਼ਨਾਨ ਵੀ ਕਰਨਾ ਹੁੰਦਾ ਹੈ, ਉਹਨਾਂ ਨਹਾਉਣਾ ਧੋਣਾ ਹੁੰਦਾ, ਕਈ ਵਾਰੀ ਰਾਤ ਪੈ ਜਾਂਦੀ ਰਸਤੇ ਦੇ ਵਿੱਚ, ਰਹਿਣਾ ਵੀ ਪੈ ਜਾਂਦਾ ਹੈ, ਕਿਉਂਕਿ ਅਮਰਨਾਥ ਯਾਤਰਾ ਜਿਹੜੀ ਬੜੀ ਸਭ ਤੋਂ ਕਠਿਨ ਯਾਤਰਾ ਬਾਬਾ ਬਰਫਾਨੀ ਦੀ ਹੈ। ਮੈਂ ਵੀ ਤਿੰਨ ਚਾਰ ਵਾਰੀ ਗਿਆ ਬਾਬਾ ਜੀ ਦੇ। ਬਾਬਾ ਜੀ ਦੇ ਸਾਰੀ ਹਿਸਟਰੀ ਵੀ ਮੈਂ ਪੜ੍ਹੀ ਹੈ ਵੀ ਕਿਵੇਂ ਬਾਬਾ ਜੀ ਉਤਪੰਨ ਹੋਏ, ਕਿਵੇਂ ਸਾਰਿਆਂ ਨੂੰ ਪਤਾ ਲੱਗਿਆ। ਹਾਂਜੀ, ਇਹ ਜੋ ਅ, ਸੇਵਾ ਜਲਾਲਾਬਾਦ ਦੇ ਲੋਕ ਕਰ ਰਹੇ ਨੇ, ਬਾਬਾ ਜੀ ਕਰ ਰਹੇ ਨੇ, ਜੋਸਨ ਸਾਹਿਬ ਵੱਲੋਂ ਵੀ ਸੇਵਾ ਹੀ ਹੈ। ਤੇ ਮੈਂ ਇਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਪਰਮਾਤਮਾ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ, ਤਾਂ ਕਿ ਸ਼ਹਿਰ ਦਾ ਨਾਮ ਵੀ ਉ- ਸਹੀ ਉਹ ਆਪਣੇ ਉੱਪਰ ਹੋਵੇ ਤੇ ਦਰਬਾਰ ਤੇ ਜਾ ਕੇ ਲੋਕ ਇਹ ਦੱਸਣ ਵੀ ਵੀ ਅਸੀਂ ਫਲਾਣੀ ਥਾਂ ਤੇ ਕਰਕੇ ਆਏ ਹਾਂ, ਲੰਗਰ ਕਰਕੇ ਆਏ ਹਾਂ, ਲੰਗਰ ਲੈ ਕੇ ਆਏ ਹਾਂ, ਬਹੁਤ ਵਧੀਆ ਲੰਗਰ ਹੈ ਤੇ ਸਾਰੇ ਸ਼ਹਿਰ ਦਾ ਵੀ ਇਹਦੇ 'ਚ ਨੇਕੀ ਹੈ। ਇਸ ਵਾਸਤੇ ਮੈਂ ਸਭ ਨੂੰ ਵਧਾਈ ਦਿੰਦਾ ਇਸ ਗੱਲ ਦੀ ਕਿ ਇੱਥੇ ਵਧਣ, ਫੁੱਲਣ ਤੇ ਚੜ੍ਹਨ। ਬਹੁਤ ਬਹੁਤ ਧੰਨਵਾਦ।